ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ, ਇੱਕ ਵਾਰੀ ਫਿਰ ਅਸੀਂ ਛੋਟਾ ਜਿਹਾ ਵਲੌਗ ਨਵੇਂ ਨਵੇਂ ਸੂਟ ਪੰਜਾਬੀਆਂ ਦੇ ਲੈ ਕੇ ਆਏ ਹਾਂ, ਨਵੇਂ ਨਵੇਂ ਪੰਜਾਬੀ ਸੂਟ। ਚਲੋ ਮੈਡਮ ਤੁਹਾਨੂੰ ਖੋਲ੍ਹ ਕੇ ਦਿਖਾਉਣਗੇ ਸੂਟ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਾਰੇ ਜਾਣੇ ਚੈੱਕ ਕਰੋ, ਨਿਊ ਡਿਜ਼ਾਈਨ ਲੈ ਕੇ ਆਏ ਹਾਂ। ਨੈਕ ਤੇ ਵਰਕ ਆ, ਪਾਕਟ ਸਟਾਈਲ ਬਣਨਾ ਵਾ ਕੁੜਤਾ। ਸ਼ਰਟ ਉਹ ਜਿਵੇਂ ਬਣੀ ਹੈ, ਨਾਲ ਬਾਟਮ ਤੇ ਵੀ ਵਰਕ ਆ। ਆ ਬਾਟਮ ਤੇ ਸਾਰਾ, ਬਾਜੂ ਤੇ ਵੀ ਵੇਲ ਪਈ ਆ। ਕਾਟਨ ਤੇ ਬਣਿਆ ਵਾ। ਕਲਰ ਚੈੱਕ ਕਰੋ ਕਿੰਨਾ ਪਿਆਰਾ ਵਾ।
ਬਾਕੀ ਤੁਸੀਂ ਵਰਕ ਵੇਖ ਸਕਦੇ ਜੇ। ਇੱਕ ਹੋਰ।
ਲੈਮਨ ਕਲਰ ਕਿੰਨਾ ਪਿਆਰਾ ਗਰਮੀ ਵਾਲਾ, ਕਲਰ ਵੀ ਬਹੁਤ ਸੋਹਣਾ ਵਾ। ਵਰਕ ਚੈੱਕ ਕਰੋ, ਵਰਕ ਵੀ ਬਾਜੂ ਦੇ ਉੱਪਰ ਫਲਾਵਰ ਆਊਗਾ, ਸ਼ਰਟ ਦੇ ਘੇਰੇ ਪੂਰੇ ਤੇ ਵਰਕ ਆ। ਮਹਿੰਦੀ ਕਲਰ ਤੇ ਬਣਿਆ ਵਾ, ਬਹੁਤ ਹੀ ਪਿਆਰਾ ਪੀਸ। ਇਹਨਾਂ ਸਾਰਿਆਂ 'ਚ ਕਲਰ ਕਸਟਮਾਈਜ਼ ਤੁਸੀਂ ਕੋਈ ਵੀ ਕਰਵਾ ਸਕਦੇ ਜੋ। ਡਿਜ਼ਾਈਨ ਚੈੱਕ ਕਰ ਲਓ। ਛੋਟੇ ਬੱਚੇ ਦਾ ਬਣਿਆ ਲਹਿੰਗਾ ਰੈਡੀ ਹੋਣਾ ਵਾ। ਸ਼ਰਟ ਦੇ ਉੱਪਰ ਵਰਕ ਆਊਗਾ, ਨਾਲ ਲਹਿੰਗੇ ਤੇ ਲੈਸ ਆਊਗੀ। ਸੂਟ ਵੀ ਬਣਾ ਸਕਦੇ ਆਪਾਂ ਬੱਚੇ ਦਾ। ਬਾਜ਼ੂ ਤੇ ਵਰਕ ਆ ਨਾਲ। ਬਹੁਤ ਹੀ ਪਿਆਰਾ ਲੈਦਰ ਪੱਤੀ ਦਾ ਵਰਕ ਹੋਇਆ ਵਾ।
ਬਾਕੀ ਇਹਦੀ ਰੀਲ ਜਿਹੜੀ ਪੈ ਜੂਗੀ।
ਤਾਂ ਆਪਣੇ ਕੋਲ ਬਹੁਤ ਹੀ ਸੋਹਣੇ ਕੁੜਤੇ ਆਏ ਆ। ਬਹੁਤ ਹੀ ਪਿਆਰੀ ਕਾਟਨ ਹੈ। ਗਰਮੀ ਦੇ ਲਈ ਕੁੜਤੇ ਕਿਸੇ ਵੀ ਕਲਰ ਤੇ ਤੁਸੀਂ ਮੰਗਵਾ ਸਕਦੇ ਜੋ। ਸਾਈਜ਼ ਸਾਰਿਆਂ ਦੇ ਵਿੱਚ ਅਵੇਲੇਬਲ ਹੈ। ਬਸ ਅੱਜ ਲਈ ਇੰਨਾ ਹੀ, ਫਿਰ ਕੁਝ ਨਵਾਂ ਲੈ ਕੇ ਆਵਾਂਗੇ।
ਬਾਕੀ ਸੂਟ ਰੈਡੀ ਹੋ ਰਹੇ ਆ, ਛੇਤੀ ਜਦੋਂ ਪਹੁੰਚਦੇ ਸਾਡੇ ਕੋਲ ਤਾਂ ਅਸੀਂ ਅਪਲੋਡ ਕਰਾਂਗੇ। ਸੋ ਅੱਜ ਲਈ ਇੰਨਾ ਹੀ, ਓਕੇ, thank you. Like ਜ਼ਰੂਰ ਕਰਿਆ ਕਰੋ ਤੇ ਬਾਕੀ ਜੇ ਕਿਸੇ ਨੇ ਪ੍ਰਾਈਸ ਪੁੱਛਣਾ ਹੁੰਦਾ ਹੈ ਤਾਂ WhatsApp ਕਰ ਦਿਆ ਕਰੋ ਜਾਂ Instagram ਦੇ ਉੱਤੇ ਮੈਸੇਜ ਕਰ ਦਿਆ ਕਰੋ ਇਨਬਾਕਸ ਦੇ ਵਿੱਚ। Thank you.